ਕਿ ਇਹਨਾਂ ਨੇ
ਇਹ ਡੀਐਫਐਸਸੀ ਫਿਰੋਜ਼ਪੁਰ ਵੱਲੋਂ ਕੰਪਲੇਨ ਮਿਲੀ ਸੀ ਵੀ ਉਹਨਾਂ ਦੇ ਇੰਸਪੈਕਟਰ ਹੈਗੇ ਨੇ, ਇੰਸਪੈਕਸ਼ਨ ਅਫਸਰ ਜਿਹੜੇ ਹੈਗੇ ਨੇ ਯੋਗਰਾਜ, ਜੋ ਤਲਵੰਡੀ ਲੱਗੇ ਉਹਨੇ ਤਲਵੰਡੀ ਭਾਈ। ਉਹ ਜਦੋਂ ਉਹਨਾਂ ਨੇ ਸਾਰਾ ਗੋਦਾਮ ਵਗੈਰਾ ਚੈੱਕ ਕੀਤਾ ਤੇ ਗੋਦਾਮ ਚੈੱਕ ਕਰਨ ਦੇ ਵਿੱਚ ਉਹਨਾਂ ਦੇ ਪੈਂਤੀ ਹਜ਼ਾਰ ਅੱਠ ਸੌ ਨੌਂ ਗੱਟੇ ਕਣਕ ਦੇ ਜਿਹੜੇ ਹੈਗੇ ਆ, ਘੱਟ ਪਾਏ ਗਏ, ਜਿਸ ਕਰਕੇ ਥਾਣਾ ਕੁਲਗੜ੍ਹੀ ਦੇ ਵਿੱਚ ਮੁਕੱਦਮਾ ਨੰਬਰ ਦਰਜ ਕੀਤਾ ਹੈ ਅੰਡਰ ਸੈਕਸ਼ਨ ਚਾਰ ਸੌ ਨੌਂ ਆਈਪੀਸੀ ਤੇ ਕਰਪਸ਼ਨ ਐਕਟ। ਇਹ ਮੁਕੱਦਮਾ ਜਿਹੜਾ ਹੈ ਥਾਣਾ ਕੁਲਗੜ੍ਹੀ ਦਰਜ ਕੀਤਾ ਹੈ, ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਕਾਬੂ ਕੀਤਾ ਹੈ ਇੰਸਪੈਕਟਰ ਨੂੰ ਜਿਹੜੇ ਮਾਮਲਾ ਦਰਜ ਕੀਤਾ ਹੈ?
ਹਾਂਜੀ।
ਜਾਂ ਮਾਮਲਾ ਦਰਜ ਕੀਤਾ, ਇੰਸਪੈਕਟਰ ਨੂੰ ਕਾਬੂ ਕੀਤਾ ਗਿਆ?
ਨਹੀਂ, ਅਜੇ ਅਜੇ ਉਹ ਭੱਜਿਆ ਹੋਇਆ ਭਗੌੜਾ, ਜਲਦੀ ਕਰ ਲਾਂਗੇ।
ਕਿ ਇਹਨਾਂ ਨੇ
ਇਹ ਡੀਐਫਐਸਸੀ ਫਿਰੋਜ਼ਪੁਰ ਵੱਲੋਂ ਕੰਪਲੇਨ ਮਿਲੀ ਸੀ ਵੀ ਉਹਨਾਂ ਦੇ ਇੰਸਪੈਕਟਰ ਹੈਗੇ ਨੇ, ਇੰਸਪੈਕਸ਼ਨ ਅਫਸਰ ਜਿਹੜੇ ਹੈਗੇ ਨੇ ਯੋਗਰਾਜ, ਜੋ ਤਲਵੰਡੀ ਲੱਗੇ ਉਹਨੇ ਤਲਵੰਡੀ ਭਾਈ। ਉਹ ਜਦੋਂ ਉਹਨਾਂ ਨੇ ਸਾਰਾ ਗੋਦਾਮ ਵਗੈਰਾ ਚੈੱਕ ਕੀਤਾ ਤੇ ਗੋਦਾਮ ਚੈੱਕ ਕਰਨ ਦੇ ਵਿੱਚ ਉਹਨਾਂ ਦੇ ਪੈਂਤੀ ਹਜ਼ਾਰ ਅੱਠ ਸੌ ਨੌਂ ਗੱਟੇ ਕਣਕ ਦੇ ਜਿਹੜੇ ਹੈਗੇ ਆ, ਘੱਟ ਪਾਏ ਗਏ, ਜਿਸ ਕਰਕੇ ਥਾਣਾ ਕੁਲਗੜ੍ਹੀ ਦੇ ਵਿੱਚ ਮੁਕੱਦਮਾ ਨੰਬਰ ਦਰਜ ਕੀਤਾ ਹੈ ਅੰਡਰ ਸੈਕਸ਼ਨ ਚਾਰ ਸੌ ਨੌਂ ਆਈਪੀਸੀ ਤੇ ਕਰਪਸ਼ਨ ਐਕਟ। ਇਹ ਮੁਕੱਦਮਾ ਜਿਹੜਾ ਹੈ ਥਾਣਾ ਕੁਲਗੜ੍ਹੀ ਦਰਜ ਕੀਤਾ ਹੈ, ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਕਾਬੂ ਕੀਤਾ ਹੈ ਇੰਸਪੈਕਟਰ ਨੂੰ ਜਿਹੜੇ ਮਾਮਲਾ ਦਰਜ ਕੀਤਾ ਹੈ?
ਹਾਂਜੀ।
ਜਾਂ ਮਾਮਲਾ ਦਰਜ ਕੀਤਾ, ਇੰਸਪੈਕਟਰ ਨੂੰ ਕਾਬੂ ਕੀਤਾ ਗਿਆ?
ਨਹੀਂ, ਅਜੇ ਅਜੇ ਉਹ ਭੱਜਿਆ ਹੋਇਆ ਭਗੌੜਾ, ਜਲਦੀ ਕਰ ਲਾਂਗੇ।